ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਉੱਪਰ। ਹਾਂਜੀ, ਅੱਜ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਬੱਚਿਆਂ ਦੇ ਮਾਪਿਓ ਦੀ ਡੈਥ ਹੋ ਚੁੱਕੀ ਹੈ ਜਾਂ ਜਿਹੜੇ ਕਿਤੇ ਕੰਮ ਵਗੈਰਾ ਤੇ ਲੱਗੇ ਹੋਏ ਨੇ, ਤਾਂ ਉਹਨਾਂ ਨੂੰ ਜਿਹੜਾ ਚਾਰ ਹਜ਼ਾਰ ਰੁਪਏ ਮਹੀਨਾ ਦਿੱਤੇ ਜਾਣਗੇ। ਇਸ ਦੇ ਨਾਲ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਜਿਹੜੀ ਸਕੀਮਾਂ ਦੀ ਜਾਣਕਾਰੀ ਦਿੱਤੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ।
ਜਿਨ੍ਹਾਂ ਦੇ ਪੇਰੈਂਟਸ ਨਹੀਂ ਜਾਂ ਜਿਨ੍ਹਾਂ ਦੇ ਮਾਪਿਓ ਇੰਨੇ ਸਮਰੱਥ ਨਹੀਂ ਕਿ ਉਹ ਆਪਦੇ ਬੱਚਿਆਂ ਨੂੰ ਪੜ੍ਹਾ ਸਕਣ, ਜਾਂ ਕੋਈ ਹੋਰ ਮਜਬੂਰੀ ਕਰਕੇ ਜਿਹਦੇ ਕਰਕੇ ਬੱਚਿਆਂ ਬੱਚੇ ਆਪਣੀ ਪੜ੍ਹਾਈ ਤੋਂ ਜਾਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਨੇ, ਅਸੀਂ ਉਹਨਾਂ ਬੱਚਿਆਂ ਨੂੰ ਕਵਰ ਕੀਤਾ ਔਰ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਦੋ ਹਜ਼ਾਰ ਬੱਚੇ ਜਿਹੜੇ ਕਵਰ ਕੀਤੇ ਗਏ ਆ ਔਰ ਅਸੀਂ ਟੀਚਾ ਵੀ ਇਸ ਤੋਂ ਅੱਗੇ ਰੱਖਿਆ ਹੋਇਆ ਔਰ ਅੱਜ ਚਾਰ ਹਜ਼ਾਰ ਪ੍ਰਤੀ ਮਹੀਨਾ ਦੇ ਨਾਲ ਇਹਨਾਂ ਦੀ ਇੱਕ ਸਕਾਲਰਸ਼ਿਪ ਟਾਈਪ ਜਿਹੜੀ ਸਕੀਮ ਹੁੰਦੀ ਹੈ ਕਿ ਚਾਰ ਹਜ਼ਾਰ ਬੱਚੇ ਨੂੰ ਹਰ ਮਹੀਨੇ ਮਿਲੇਗਾ ਅਠਾਰਾਂ ਸਾਲ ਦੀ ਉਮਰ ਤੱਕ।
ਮੈਡਮ, ਇਸ ਵਿੱਚ ਕੋਈ ਸ਼ਰਤ ਵੀ ਰੱਖੀ ਗਈ ਹੈਗੀ ਹੈ, ਕੋਈ ਆਮਦਨ ਦੀ ਸ਼ਰਤ ਹੋਵੇ ਜਾਂ ਜਿਹੜੇ ਅਹ, ਕਿੰਨੇ ਬੱਚੇ ਜਿਹੜੇ ਹੈਗੇ ਪਰਿਵਾਰ ਦੇ ਵਿੱਚ ਹੋਣੇ ਚਾਹੀਦੇ, ਸਾਰੇ ਲਾਭ ਲੈ ਸਕਦੇ ਜਾਂ ਇੱਕ ਦਾ?
ਅਹ ਦੇਖੋ ਜੀ, ਪੇਰੈਂਟਸ ਦੀ ਐਨੂਅਲ ਇਨਕਮ ਜਿਵੇਂ ਬਾਕੀ ਕੋਈ ਪੈਨਸ਼ਨ ਲਾਉਂਦੇ ਆ, ਇਹਦੇ 'ਚ ਵੀ ਕੰਸੀਡਰ ਕੀਤੀ ਜਾਂਦੀ। ਜਿਵੇਂ ਐਨੂਅਲ ਅਸੀਂ ਬਾਨਵੇਂ ਹਜ਼ਾਰ ਤੋਂ ਥੱਲੇ ਵਾਲਿਆਂ ਨੂੰ ਸ਼ਹਿਰੀ ਤੇ ਬਹੱਤਰ ਹਜ਼ਾਰ ਤੋਂ ਥੱਲੇ ਜਿਹੜੇ ਪੇਂਡੂ ਹਲਕੇ ਦੇ ਪੇਰੈਂਟਸ ਆਉਂਦੇ, ਇਸ ਤਰ੍ਹਾਂ ਕੰਸੀਡਰ ਕਰਦੇ ਆ। ਪਰ ਮੇਰੀ ਕੋਸ਼ਿਸ਼ ਇਹੀ ਹੈ ਕਿ ਕੋਈ ਵੀ ਬੱਚਾ ਜਿਹੜਾ ਵਾਕਈ ਡਿਜ਼ਰਵ ਕਰਦਾ ਵੀ ਉਹ ਇਸ ਸਕੀਮ ਤੋਂ ਵਾਂਝਾ ਨਾ ਰਹੇ ਔਰ ਅਸੀਂ ਇਹਦੇ ਅ, ਤੇ ਪ੍ਰੋਪਰ ਇੱਕ ਕੈਂਪੇਨ ਚਲਾ ਕੇ ਉਹਨਾਂ ਬੱਚਿਆਂ ਨੂੰ ਕਵਰ ਕਰਾਂਗੇ।
ਜਿਹੜੀ ਬਕਾਇਦਾ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਪੈਨਸ਼ਨ ਤੋਂ ਇਲਾਵਾ ਚਾਰ ਹਜ਼ਾਰ ਰੁਪਏ ਪਰ ਮੰਥ ਮਿਲੂਗਾ?
ਅ, ਜੇਕਰ ਉਹ ਪਹਿਲਾਂ ਹੀ ਪੰਦਰਾਂ ਸੌ ਪੈਨਸ਼ਨ ਲੈ ਰਿਹਾ, ਫਿਰ ਉਹ ਨਹੀਂ ਲੈ ਸਕਦਾ, ਪਰ ਜੇਕਰ ਉਹ ਕਿਸੇ ਪੈਨਸ਼ਨ 'ਚ ਕਵਰ ਨਹੀਂ ਹੋ ਰਿਹਾ, ਫਿਰ ਅਸੀਂ ਉਹਨੂੰ ਚਾਰ ਹਜ਼ਾਰ ਦੇਵਾਂਗੇ। ਭਾਵੇਂ ਉਹ ਭੀਖ ਮੰਗਦੇ ਬੱਚੇ ਅਸੀਂ ਰੈਸਕਿਊ ਕਰਦੇ ਹਾਂ ਜਾਂ ਕੋਈ ਸਾਨੂੰ ਲੇਬਰ ਕਰਦੇ ਬੱਚੇ ਮਿਲ ਰਹੇ ਨੇ, ਇਸ ਤਰ੍ਹਾਂ ਦੇ ਬੱਚੇ ਅਸੀਂ ਕਵਰ ਕਰ
ਟੋਟਲ ਕਿੰਨਾ ਬਜਟ ਰੱਖਿਆ ਗਿਆ ਹੈਗਾ ਇਸ ਸਕੀਮ ਤਹਿਤ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਅਸੀਂ ਕਵਰ ਕੀਤਾ ਔਰ ਮਾਰਚ ਤੱਕ ਅਸੀਂ ਇਹ ਕੀਤਾ ਕਿ ਸੱਤ ਹਜ਼ਾਰ ਬੱਚਾ ਅਸੀਂ ਹੋਰ ਕਵਰ ਕਰਨਾ ਹੈ ਔਰ ਪੂਰਾ ਪੈਸਾ ਜਿਹੜਾ ਸੱਤ ਹਜ਼ਾਰ ਬੱਚਿਆਂ ਨੂੰ ਅਸੀਂ ਚਾਰ ਹਜ਼ਾਰ ਪ੍ਰਤੀ ਮਹੀਨਾ ਦੇ ਹਿਸਾਬ ਨਾਲ ਦੇਵਾਂਗੇ।
ਪਰ ਜਿਵੇਂ ਤੁਸੀਂ ਗੱਲ ਕੀਤੀ ਹੈ ਆਂਗਣਵਾੜੀ ਵਰਕਰ ਦੀ, ਤਿੰਨ ਹਜ਼ਾਰ ਭਰਤੀ ਕਰਨੀ ਸ਼ੁਰੂ ਕਰ ਕਰ ਰਹੇ ਹੈਗੇ, ਜਿਹੜੇ ਕਿਸੇ ਕਾਰਨਾਂ ਕਰਕੇ ਐਬਸੈਂਟ ਹੋ ਗਏ, ਉਹਨਾਂ ਨੂੰ ਦੁਬਾਰੇ ਭੇਜੋ ਇਹਨਾਂ ਕਰਵਾ ਰਹੇ?
ਅ, ਬਹੁਤ ਸਾਰੇ ਇਹੋ ਜਿਹੇ ਕੇਸ ਆ ਰਹੇ ਨੇ ਜਿਹਦੇ ਵਿੱਚ ਕੋਈ ਬਿਮਾਰੀ ਕਰਕੇ ਜਾਂ ਕੋਈ ਜੈਨੂਅਨ ਪ੍ਰੋਬਲਮ ਕਰਕੇ ਐਬਸੈਂਟ ਰਹੀਆਂ ਔਰ ਸੌ ਤੋਂ ਉੱਪਰ ਇਹੋ ਜਿਹੇ ਕੇਸ ਮੇਰੇ ਕੋਲ ਪਏ ਨੇ। ਉਹਦੇ ਲਈ ਕੋਈ ਪਾਲਿਸੀ ਬਣਾਉਣੀ ਪਏਗੀ, ਕਿਉਂਕਿ ਇੱਕ ਨੂੰ ਕੀਤਾ ਤਾਂ ਦੂਜਾ ਕੋਰਟ ਕੇਸ ਕਰੇਗਾ। ਸੋ ਅਸੀਂ ਪਾਲਿਸੀ ਕੱਢ ਰਹੇ ਹਾਂ ਤਾਂ ਕਿ ਉਹਨਾਂ ਦਾ ਵੀ ਦੁੱਖ ਦਰਦ ਜਿਹੜਾ ਸੁਣਿਆ ਜਾਵੇ।
ਮੈਡਮ, ਦੂਸਰੇ ਪਾਸੇ ਕਲਕੱਤਾ ਦੇ ਵਿੱਚ ਇੱਕ ਵੱਡਾ ਕਾਂਡ ਵਾਪਰਿਆ ਹੈਗਾ, ਪੂਰੇ ਜਿਹੜਾ ਸ਼ਰਮਨਾਕ ਘਟਨਾ ਹੈਗੀ ਹੈ। ਪੰਜਾਬ ਦੇ ਵਿੱਚ ਅਜਿਹੇ ਕੋਈ ਕਾਨੂੰਨ ਬਣਾਉਣ ਜਾ ਰਹੇ ਹੋ ਤਾਂ ਜੋ ਔਰਤਾਂ ਨੂੰ
ਅ, ਜੋ ਵੀ ਕਲਕੱਤਾ 'ਚ ਵਾਪਰਿਆ, ਮੇਰੀ ਤਾਂ ਇਹੀ ਇੱਛਾ ਕਿ ਕਦੇ ਵੀ ਇਹ ਕਿਤੇ ਵੀ ਨਾ ਵਾਪਰੇ, ਪਰ ਸਾਨੂੰ ਚੌਕਸ ਹੋਣ ਦੀ ਲੋੜ ਹੈ ਕਿਉਂਕਿ ਬੇਟੀਆਂ, ਧੀਆਂ, ਭੈਣਾਂ ਸਭ ਦੀਆਂ ਸਾਂਝੀਆਂ। ਉਹਦੇ ਲਈ ਅਸੀਂ ਇੱਕ ਤਾਂ ਜੋ ਮੇਰੇ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਅਸੀਂ ਵੂਮਨ ਹੈਲਪਲਾਈਨ ਇੱਕ ਸੌ ਇਕਿਆਸੀ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹਦੇ 'ਚ ਢਾਈ ਸੌ ਹੋਰ ਭਰਤੀਆਂ ਕਰਨ ਜਾ ਰਹੇ ਹਾਂ। ਤਕਰੀਬਨ ਦੋ ਮਹੀਨੇ ਵਿੱਚ ਅਸੀਂ ਇਹ ਕੰਪਲੀਟ ਕਰ ਲਵਾਂਗੇ। ਔਰ ਜਿਹੜਾ ਪੋਸ਼ ਐਕਟ ਹੈ ਕਿ ਸੈਕਸ਼ੂਅਲ ਹਰਾਸਮੈਂਟ ਦੇ ਅਗੇਂਸਟ, ਉਹਨੂੰ ਵੀ ਅਸੀਂ ਥੋੜ੍ਹੇ ਹੋਰ ਸਖਤੀ ਨਾਲ ਲਾਗੂ ਕਰਾਂਗੇ। ਬਾਕੀ ਜਿੱਥੇ ਕਿਤੇ ਸਾਵਧਾਨੀਆਂ ਦੀ ਲੋੜ ਹੈ, ਚਾਹੇ ਸੀਸੀਟੀਵੀ ਕੈਮਰਾਜ਼ ਦੀ ਲੋੜ ਹੈ, ਸੁਰੱਖਿਆ ਅਫਸਰਾਂ ਦੀ ਲੋੜ ਹੈ, ਉਹ ਅਸੀਂ ਡਿਮਾਂਡਸ ਲੈ ਰਹੇ ਹਾਂ ਔਰ ਉਹ ਵੀ ਅਸੀਂ ਕਰਨ ਜਾ ਰਹੇ ਹਾਂ।
ਮੈਡਮ ਜਿਹੜਾ।